ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਪੁਲਿਸ ਮੁਲਾਜ਼ਮ ਦੀ ਕਵਿਤਾ ਸੁਣਾਵਾਂਗੇ। ਉਸ ਕਵਿਤਾ ਵਿੱਚ ਇੱਕ ਪੁਲਿਸ ਮੁਲਾਜ਼ਮ ਇਹ ਬਿਆਨ ਕਰਦਾ ਹੈ ਕਿ ਕਿਸ ਤਰ੍ਹਾਂ ਜਦੋਂ ਉਹ ਆਪ ਠੱਗੀਆਂ ਮਾਰਦਾ ਹੈ, ਅੱਗੇ ਜਾ ਕੇ ਉਸ ਦੀ ਔਲਾਦ ਜਿਹੜੀ ਹੁੰਦੀ ਹੈ, ਉਸ ਨਾਲ ਦੋਸਤੋ ਕਿੱਦਾਂ ਵਰਤਾਵ ਹੁੰਦਾ ਹੈ। ਭਾਵ ਕਿ ਅਸੀਂ ਜੋ ਬੀਜਾਂਗੇ, ਉਹੀ ਸਾਨੂੰ ਮਿਲੇਗਾ। ਜੇਕਰ ਅਸੀਂ ਚੰਗੇ ਕਰਮ ਕਰਾਂਗੇ ਤਾਂ ਸਾਡੀ ਔਲਾਦ ਜਿਹੜੀ ਅੱਗੇ ਆਵੇਗੀ, ਉਸ ਨੂੰ ਚੰਗੇ ਕਰਮ ਹੀ ਵਾਪਸ ਮਿਲਣਗੇ। ਜੇਕਰ ਅਸੀਂ ਮਾੜੇ ਕਰਮ ਕਰਾਂਗੇ ਤਾਂ ਦੋਸਤੋ ਸਾਡੀ ਔਲਾਦ ਨੂੰ ਮਾੜੇ ਕਰਮਾਂ ਦਾ ਸਾਹਮਣਾ ਕਰਨਾ ਪਵੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਇਸ ਵੀਡੀਓ ਦੀ ਕਵਿਤਾ ਸੁਣੋ ਅਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਅਤੇ ਦੋਸਤੋ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜੇਕਰ ਕੋਈ ਵੀ ਠੱਗੀ ਠੋਰੀ ਮਾਰਦਾ ਹੈ ਤਾਂ ਉਸ ਨੂੰ ਪਤਾ ਲੱਗ ਸਕੇ ਕਿ ਪਰਮਾਤਮਾ ਜਿਹੜਾ ਸਭ ਦੇਖਦਾ ਹੈ, ਕਿਉਂਕਿ ਸਮਾਂ ਜਿਹੜਾ ਬਹੁਤ ਬਲਵਾਨ ਹੁੰਦਾ ਹੈ। ਜਿਵੇਂ ਕਿ ਦੋਸਤੋ ਇੱਕ ਟਾਈਮ ਪੀਸ ਦੀ ਜਿਵੇਂ ਸੂਈ ਘੁੰਮਦੀ ਹੈ, ਉਸ ਤਰ੍ਹਾਂ ਸਮਾਂ ਵੀ ਘੁੰਮਦਾ ਰਹਿੰਦਾ ਹੈ, ਕਿਸੇ ਤੇ ਚੰਗਾ ਤੇ ਕਿਸੇ ਤੇ ਮਾੜਾ, ਠੀਕ ਹੈ, ਸਮੇਂ ਦਾ ਕੋਈ ਪਤਾ ਨਹੀਂ। ਇਸ ਕਰਕੇ ਦੋਸਤੋ ਚੰਗੇ ਕਰਮ ਕਰੋ ਤੇ ਵੀਡੀਓ ਨੂੰ ਦੇਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰੋ।
ਮੈਂ ਇਸ ਆਪਣੀ ਕਵਿਤਾ ਨੂੰ ਨਾਂ ਦਿੱਤਾ ਹੈ ਜ਼ਿੰਦਗੀ ਦਾ ਕੌੜਾ ਸੱਚ। ਏਸੀ ਗੱਡੀਆਂ ਮਾਰ ਕੇ ਠੱਗੀਆਂ, ਮਹਿਲ ਮਨਾਰੇ ਬੜੇ ਉਸਾਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਖਰੀਦੀਆਂ ਜ਼ਮੀਨਾਂ, ਬਹਾਇਆ ਪਸੀਨਾ, ਕਹਾਇਆ ਕਮੀਨਾ, ਕਈਆਂ ਨੂੰ ਮਾਰਿਆ, ਕੁਹਾਇਆ ਹਥਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਹਰ ਇੱਕ ਨਾਲ ਧੋਖਾ ਕੀਤਾ, ਗਰੀਬਾਂ ਨੂੰ ਘਰੋਂ ਬੇਘਰ ਕੀਤਾ, ਰਿਸ਼ਵਤ ਦਾ ਪੈਸਾ ਲੀਤਾ, ਮਾਰ ਕੇ ਲੋਕਾਂ ਨਾਲ ਠੱਗੀਆਂ, ਕਰਤੇ ਵਾਰੇ ਨਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਇੱਕ ਦਿਨ ਕੀ ਹੋਇਆ, ਨਬਜ਼ ਬੰਦ ਹੋਈ ਤੇ ਮੈਂ ਹੋ ਗਿਆ ਮੋਇਆ। ਕੀ ਵੇਖਿਆ, ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ। ਕੋਈ ਕਹਿੰਦਾ ਮੁੰਦਰੀ ਲਾਹ ਲਓ, ਕੋਈ ਕਹਿੰਦਾ ਲਾਹ ਲਓ ਗਾਨੀ, ਲਾਹ ਲਿਆ ਕੜਾ ਸਹੁਰਿਆਂ ਪਾਇਆ, ਮੇਰੀ ਪਿਆਰ ਨਿਸ਼ਾਨੀ। ਰੰਗਲੇ ਪਲੰਘ ਤੋਂ ਲਾਹ ਕੇ ਮੈਨੂੰ ਧਰਤੀ ਉੱਤੇ ਪਾਇਆ, ਨਾਸਾਂ ਵਿੱਚ ਮੇਰੇ ਰੂੰ ਸੁੱਟ ਦਿੱਤੀ, ਕਾਗੀ ਰੌਲਾ ਪਾਇਆ। ਬਸਤਰ ਲਾਹ ਮੈਨੂੰ ਨੰਗਾ ਕੀਤਾ, ਕਿਸੇ ਨੂੰ ਸ਼ਰਮ ਨਾ ਆਈ, ਠੰਡੇ ਪਾਣੀ ਦੀ ਚੁੱਕ ਗੜਵੀ ਸਿਰ ਮੇਰੇ ਵਿੱਚ ਪਾਈ। ਅਣਸੀਤਾ ਜਿਹਾ ਚੋਗਾ ਖੱਦਰ ਦਾ ਮੇਰੇ ਗਲ ਵਿੱਚ ਪਾਇਆ, ਚਾਰ ਬਾਂਸ ਦੇ ਡੰਡੇ ਲਿਆ ਕੇ ਮੇਰੇ ਲਈ ਰਥ ਬਣਾਇਆ। ਵਾਹ। ਬਾਣ ਦੀਆਂ ਰੱਸੀਆਂ ਨਾਲ ਬੰਨ੍ਹ ਕੇ ਅਰਥੀ ਖੂਬ ਸਜਾਈ, ਘਰ ਵਾਲੀ ਨੇ ਘਸਮੈਲੀ ਖੇਸੀ ਲਿਆ ਕੇ ਉੱਤੇ ਪਾਈ। ਰਿਸ਼ਤੇਦਾਰ ਸਭ ਇਕੱਠੇ ਹੋ ਗਏ, ਲੈ ਕੇ ਆਏ ਕੰਬਲ ਸ਼ਾਲ ਤੇ ਲੋਈਆਂ। ਸਭ ਨੇ ਟੇਕਿਆ ਮੱਥਾ ਪੈਰਾਂ ਵੱਲ ਖੜ੍ਹ ਕੇ, ਰਸਮਾਂ ਸ਼ਮਸ਼ਾਨ ਨੂੰ ਚੱਲਣ ਦੀਆਂ ਪੂਰੀਆਂ ਹੋਈਆਂ। ਪੰਡਤ ਭਾਈ ਨੇ ਆਟੇ ਦਾ ਇੱਕ ਪਿੰਨਾ ਜਿਹਾ ਬਣਾਇਆ, ਬੜੇ ਮੁੰਡੇ ਦੇ ਹੱਥ ਤੇ ਰੱਖ ਕੇ ਇੱਕ ਮੰਤਰ ਪੜ੍ਹ ਸੁਣਾਇਆ। ਰੱਖਿਆ ਪਿੰਨਾ ਧਰਤੀ ਤੇ, ਨਾਲੇ 1 ਰੁਪਈਆ ਉੱਤੇ ਪਾਇਆ। ਫਿਰ ਚੌਂ ਬੰਦੇ ਅਰਥੀ ਮੇਰੀ ਨੂੰ ਮੋਢਿਆਂ ਉੱਤੇ ਟਿਕਾਇਆ। ਲੈ ਤੁਰੇ ਸ਼ਮਸ਼ਾਨ ਘਾਟ ਨੂੰ, ਪਿੱਛੇ ਰਾਮ ਨਾਮ ਸੱਤ ਦਾ ਸ਼ੋਰ ਮਚਾਇਆ। ਰਸਤੇ ਦੇ ਵਿੱਚ ਇੱਕ ਦੋ ਵਾਰੀ ਰੱਖ ਕੇ ਫਿਰ ਉਹ ਆਟੇ ਦਾ ਪਿੰਨਾ ਟਿਕਾਇਆ। ਮੜ੍ਹੀਆਂ ਦੇ ਵਿੱਚ ਪੁੱਜ ਕੇ ਮੈਨੂੰ ਲੱਕੜਾਂ ਉੱਤੇ ਟਿਕਾਇਆ। ਦੇਸੀ ਘਿਓ ਦਾ ਖੋਲ੍ਹ ਕੇ ਡੱਬਾ ਕੁਝ ਮੂੰਹ ਤੇ ਕੁਝ ਮੇਰੀ ਛਾਤੀ ਉੱਤੇ ਪਾਇਆ।
ਪੰਡਤ ਰਸਮਾਂ ਪੂਰੀਆਂ ਕਰ ਲਾਂਬੂ ਚਿਤਾ ਨੂੰ ਲਾਉਣ ਲਈ ਮੇਰੇ ਮੁੰਡੇ ਦੇ ਹੱਥ ਫੜਾਇਆ। ਲਾਂਬੂ ਮੁੰਡੇ ਚਿਤਾ ਮੇਰੀ ਦੇ ਚਾਰੋਂ ਔਰ ਘੁਮਾਇਆ। ਮਿੰਟਾਂ ਦੇ ਵਿੱਚ ਅਗਨੀ ਨੇ ਮੈਨੂੰ ਸਾੜ ਸੁਆਹ ਸੀ ਕੀਤਾ। ਘਰ ਵਾਲੀ ਨੇ ਘੜਾ ਭੰਨ ਕੇ ਠੰਡਾ ਪਾਣੀ ਪੀਤਾ। ਪੈਸਾ ਧੇਲਾ ਮਹਿਲ ਮਨਾਰੇ ਕਿਸੇ ਕੰਮ ਨਾ ਆਏ। ਜਿਨ੍ਹਾਂ ਲਈ ਮੈਂ ਮਾਰੀਆਂ ਠੱਗੀਆਂ, ਉਹ ਵੀ ਹੋਏ ਪਰਾਏ। ਜਿਨ੍ਹਾਂ ਲਈ ਮੈਂ ਪਾਪ ਸੀ ਕੀਤੇ, ਕੋਈ ਵੀ ਕੰਮ ਨਾ ਆਇਆ। ਸਗੋਂ ਉਹਨਾਂ ਆਪਣਿਆਂ ਨੇ ਮੈਨੂੰ ਭੂਤ ਭੂਤ ਆਖ ਸੁਣਾਇਆ। ਧਰਮਰਾਜ ਕੋਲ ਹੋਣੇ ਨਿਬੇੜੇ, ਚੱਲੀ ਜਿੰਦ ਅਕੇਲੀ। ਨਾ ਧੀ ਪੁੱਤ ਨਾ ਘਰ ਵਾਲੀ, ਨਾ ਕੋਈ ਬਣੀ ਸਹੇਲੀ। ਕੱਲੇ ਆਇਆ ਕੱਲੇ ਜਾਣਾ, ਸੁਣ ਲੈ ਥਾਣੇਦਾਰਾ। ਕਿਹਦੇ ਲਈ ਤੂੰ ਮਾਰੇ ਠੱਗੀਆਂ, ਕੋਈ ਨਾ ਬਣੇ ਸਹਾਰਾ। ਇੱਕ ਰਾਮ ਦਾ ਨਾਮ ਤੂੰ ਜਪ ਲੈ, ਜਿਹਨੇ ਕਰਨਾ ਪਾਰ ਉਤਾਰਾ। ਇੱਕ ਰਾਮ ਦਾ ਨਾਮ ਤੂੰ ਜਪ ਲੈ, ਜਿਹਨੇ ਕਰਨਾ ਪਾਰ ਉਤਾਰਾ। ਜੈ ਹਿੰਦ।
ਵਾਹ ਜੀ ਵਾਹ, thank you ਜੀ।